ਇੱਕ ਤੁਸੀਂ ਗੱਡੀਆਂ ਦੀ ਗੱਲ ਕਰ ਰਹੇ ਸੀ ਤਾਂ ਮੇਰੇ ਦਿਮਾਗ 'ਚ ਆਇਆ ਵੀ ਅੱਜ ਕੱਲ੍ਹ ਈਵੀ ਦਾ ਦੌਰ ਹੈ, ਇਲੈਕਟ੍ਰੋਨਿਕ ਵਹੀਕਲ ਦਾ। ਕਹਿੰਦੇ ਨੇ ਪੋਲੂਸ਼ਨ ਨਹੀਂ ਕਰਦਾ ਇਲੈਕਟ੍ਰੋਨਿਕ ਵਹੀਕਲ, ਤੇ ਹੁਣ ਜਿਵੇਂ ਡੀਜ਼ਲ ਵਾਲੀਆਂ ਗੱਡੀਆਂ ਨੇ, ਪੈਟਰੋਲ ਵਾਲੀਆਂ ਗੱਡੀਆਂ ਨੇ, ਉਹਨਾਂ ਦੇ ਸਾਲ ਵੀ ਬੰਨ੍ਹਤੇ ਆ। ਡੀਜ਼ਲ ਵਾਲੀ ਗੱਡੀ 10 ਸਾਲ ਚੱਲ ਸਕਦੀ ਹੈ, ਪੈਟਰੋਲ ਵਾਲੀ ਗੱਡੀ 15 ਸਾਲ ਚੱਲ ਸਕਦੀ ਹੈ। ਈਵੀ ਤੇ ਕੋਈ ਰੋਕ ਨਹੀਂ ਹੈ, ਈਵੀ ਜਿੰਨੇ ਮਰਜ਼ੀ ਸਾਲ ਚਲਾਈ ਜਾਓ। ਕੀ ਈਵੀ ਸੱਚੀ ਦੇ ਵਿੱਚ ਗ੍ਰੀਨ ਕਾਰ ਹੈ?
ਈਵੀ ਇੱਕ ਡਰਟੀ ਕਾਰ ਹੈ, it's not a green car. EV ਦੇ ਮੈਂ ਤੁਹਾਨੂੰ ਮੋਟਾ ਮੋਟਾ ਸਾਇੰਟੀਫਿਕ ਪ੍ਰਿੰਸੀਪਲ ਦੱਸਦਾ ਇਹਦਾ। ਈਵੀ ਕੀ ਹੈ? ਬਿਜਲੀ ਦੇ ਉੱਤੇ ਚੱਲਣ ਵਾਲੀ ਇੱਕ ਕਾਰ।
ਕਾਰ।
ਬਿਜਲੀ ਕਿੱਥੋਂ ਆਈ? ਥਰਮਲ ਪਾਵਰ ਤੋਂ। ਥਰਮਲ ਪਾਵਰ ਕਿੱਥੋਂ ਆਈ? ਕੋਇਲੇ ਤੋਂ।
ਕੋਇਲੇ।
ਤੁਸੀਂ ਕੱਲ੍ਹ ਤੱਕ ਦੇਖੋ, ਤਿੰਨ ਤਰ੍ਹਾਂ ਦੇ ਇੰਜਣ ਹੁੰਦੇ ਆ ਨਾ, ਇੱਕ ਡੀਜ਼ਲ ਇੰਜਣ ਹੁੰਦੇ ਆ, ਇੱਕ ਪੈਟਰੋਲ ਇੰਜਣ ਹੁੰਦੇ ਆ, ਇੱਕ ਹੁੰਦੇ ਆ ਥਰਮਲ ਇੰਜਣ, ਯਾਨੀ ਕਿ ਸਟੀਮ ਇੰਜਣ।
Steam engine.
ਉੱਥੇ ਤੇ ਸਟੀਮ ਇੰਜਣ ਚੱਲਦਾ ਨਾ। ਹੁਣ ਜਿਹੜਾ ਤੇ ਸਟੀਮ ਇੰਜਣ ਆ, ਉਹਦੀ ਐਫੀਸ਼ੀਐਂਸੀ ਕਿੰਨੀ ਹੁੰਦੀ ਆ? 18%, 19%, ਇੰਨੀ ਹੀ ਐਫੀਸ਼ੀਐਂਸੀ ਹੈ ਨਾ। ਤੇ ਪੈਟਰੋਲ ਇੰਜਣ ਦੀ ਕਿੰਨੀ ਹੁੰਦੀ ਆ? ਕਰੀਬ 39%। ਤੇ ਡੀਜ਼ਲ ਇੰਜਣ ਦੀ ਕਿੰਨੀ ਹੁੰਦੀ ਆ? 41% ਦੇ ਆਸ-ਪਾਸ। ਯਾਨੀ ਕਿ ਡੀਜ਼ਲ ਇੰਜਣ ਬੈਸਟ ਹੁੰਦਾ।
ਬੈਸਟ ਹੁੰਦਾ।
ਹੈਂ, ਤੁਸੀਂ ਡੀਜ਼ਲ ਇੰਜਣ ਹਟਾਤੇ 41% ਵਾਲੇ, ਪੈਟਰੋਲ ਇੰਜਣ ਹਟਾ ਦਿੱਤੇ 39% ਵਾਲੇ, ਤੁਸੀਂ 18% ਵਾਲਾ ਸਟੀਮ ਇੰਜਣ ਲਿਆਂਦਾ, ਜਿਹਦੇ ਨਾਲ ਤੁਸੀਂ ਬਿਜਲੀ ਪੈਦਾ ਕਰਦੇ ਹੋ, ਟਰਬਾਈਨਾਂ ਚਲਾ ਰਹੇ ਹੋ, ਔਰ ਤੁਸੀਂ ਕਹਿ ਰਹੇ ਹੋ ਕਿ ਉਹ ਬਿਜਲੀ ਜਿਹੜੀ ਆ ਉਹ ਪੋਲੂਸ਼ਨ ਨਹੀਂ ਕਰ ਰਹੀ। ਉਹ ਤਾਂ ਪੋਲੂਸ਼ਨ ਕਈ ਗੁਣਾ ਜ਼ਿਆਦਾ ਕਰ ਰਹੀ ਹੈ। ਫਿਰ ਇਸ ਤੋਂ ਅਗਲੀ ਸਟੈਪ ਦੇਖੋ, ਬਿਜਲੀ ਆਈ ਥਰਮਲ ਪਾਵਰ ਤੋਂ, ਕੋਲੇ ਤੋਂ ਬਣੀ, ਇੱਕ ਡਰਟੀ ਐਨਰਜੀ ਹੈ। ਦੂਜੇ ਨੰਬਰ ਤੇ ਤੁਸੀਂ ਉਹ ਬਿਜਲੀ ਦਾ ਕੀ ਕੀਤਾ? ਉਸ ਬਿਜਲੀ ਨੂੰ ਤੁਸੀਂ ਇਲੈਕਟ੍ਰੀਕਲ ਐਨਰਜੀ ਤੋਂ ਕੈਮੀਕਲ ਐਨਰਜੀ 'ਚ ਬਦਲਿਆ, ਨੰਬਰ 1। ਕੈਮੀਕਲ ਐਨਰਜੀ ਤੋਂ ਤੁਸੀਂ ਉਹਨੂੰ ਫੇਰ ਜਾ ਕੇ ਇਲੈਕਟ੍ਰੀਕਲ ਐਨਰਜੀ 'ਚ ਬਦਲਿਆ। ਫੇਰ ਤੁਸੀਂ ਉਹਨੂੰ ਇੱਕ ਮਕੈਨੀਕਲ ਐਨਰਜੀ 'ਚ ਬਦਲਿਆ। ਕਿੰਨੀ ਜਗ੍ਹਾ ਉਹਦੀ ਤਬਦੀਲੀ ਹੋ ਗਈ, ਹਰ ਜਗ੍ਹਾ ਲਾਸ ਹੋਈ। ਇੱਕ ਤੇ 18%, 19% ਵਾਲੀ ਤੁਸੀਂ ਬਿਜਲੀ, ਤੁਸੀਂ ਐਨਰਜੀ ਲੈ ਰਹੇ ਹੋ, ਉਹਦੇ ਵਿੱਚ ਤੁਸੀਂ ਤਿੰਨ ਚਾਰ ਜਗ੍ਹਾ ਉਹਦੀ ਲਾਸ ਦਿਖਾ ਰਹੇ ਹੋ। ਤੇ ਫਿਰ ਇਲੈਕਟ੍ਰਿਕ ਵਹੀਕਲ ਜਿਹੜੇ ਨੇ, ਇਹ ਗ੍ਰੀਨ ਕਾਰਾਂ ਕਿਵੇਂ ਹੋ ਗਈਆਂ? ਇਹ ਪੋਲਿਊਟਿੰਗ, ਨਾਨ ਪੋਲਿਊਟਿੰਗ ਕਿਵੇਂ ਹੋ ਗਏ? ਇਹ ਤਾਂ ਸਗੋਂ ਡੀਜ਼ਲ ਇੰਜਨਾਂ ਨਾਲੋਂ ਤੇ ਪੈਟਰੋਲ ਇੰਜਨਾਂ ਨਾਲੋਂ ਤਾਂ ਜ਼ਿਆਦਾ ਪੋਲਿਊਟ ਕਰ ਰਹੇ ਨੇ।
ਜ਼ਿਆਦਾ ਪੋਲਿਊਟ ਕਰ ਰਹੇ।
ਜ਼ਿਆਦਾ ਪੋਲਿਊਟ ਕਰ ਰਹੇ ਆ ਨਾ।
ਇਹ ਵੀ ਕਹਿੰਦੇ ਜਦੋਂ ਬੈਟਰੀਜ਼ ਖਰਾਬ ਹੋ ਜਾਂਦੀਆਂ ਤਾਂ ਬੈਟਰੀਜ਼ ਨੂੰ ਰੀਯੂਜ਼ ਕਰਨ ਵਾਸਤੇ ਜਾਂ ਰੀਸਾਈਕਲ ਕਰਨ ਵਾਸਤੇ ਵੀ ਬਹੁਤ ਜਿਹੜਾ ਏਅਰ ਪੋਲੂਸ਼ਨ ਹੁੰਦਾ, ਇਹ ਵੀ ਗੱਲਾਂ ਕਹੀਆਂ ਜਾਂਦੀਆਂ।
ਦੇਖੋ, ਉਹ ਤਾਂ ਦੇਖੋ, ਕੰਪਿਊਟਰਾਂ ਦਾ ਕਚਰਾ ਵੀ ਇੱਕ ਬੜੀ ਵੱਡੀ ਸਮੱਸਿਆ ਸੀ, ਅਟਾਮਿਕ ਸਟੇਸ਼ਨਾਂ ਦਾ ਕਚਰਾ ਵੀ ਇੱਕ ਬਹੁਤ ਵੱਡੀ ਸਮੱਸਿਆ ਸੀ। ਕੱਲ੍ਹ ਨੂੰ ਇਹ ਬੈਟਰੀਆਂ ਦਾ ਕਚਰਾ ਵੀ ਇੱਕ ਬਹੁਤ ਵੱਡੀ ਸਮੱਸਿਆ ਹੋਣੀ ਹੈ। ਤੇ ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਜਿਹੜੀ ਆਪਣੀਆਂ ਇੰਡੀਆ ਦੀਆਂ ਕਾਂਡਲਾ ਬੰਦਰਗਾਹ ਹੋਈ ਤੇ ਜਾਂ ਬੰਬੇ ਦੇ ਉੱਤੇ ਹੋਈ, ਸਾਰੀ ਦੁਨੀਆ ਦੇ ਜਿਹੜੇ ਜਹਾਜ਼ ਹੁੰਦੇ ਆ, ਜਹਾਜ਼ ਟੁੱਟਦੇ ਆ ਜਦੋਂ, ਉਹਨਾਂ 'ਚ ਸੀਸਾ ਹੁੰਦਾ, ਲੈਡ ਹੁੰਦਾ ਹੈ। ਜਿਹੜੇ ਅਮੀਰ ਮੁਲਕ ਨੇ, ਉਹ ਤੇ ਆਪਣੇ ਮੁਲਕਾਂ ਦੇ ਵਿੱਚ ਉਹ ਜਹਾਜ਼ ਤੋੜਨ ਵੀ ਨਹੀਂ ਦਿੰਦੇ ਨਾ।
ਉਹ ਕਿੱਥੇ ਆ ਜਾਂਦਾ? ਇੰਡੀਆ ਵਰਗੇ ਮੁਲਕਾਂ 'ਚ ਆ ਜਾਂਦਾ। ਤੁਸੀਂ ਤੋੜੋ, ਪੋਲੂਸ਼ਨ ਤੁਹਾਡੇ ਫੈਲੇ।
ਜਿਹੜੇ ਹਵਾਈ ਜਹਾਜ਼ਾਂ ਦੀ ਗੱਲ ਕਰ ਰਹੇ ਜਾਂ ਸਮੁੰਦਰੀ ਜਹਾਜ਼, ਵੱਡੇ ਜਹਾਜ਼।
ਸਮੁੰਦਰੀ ਜਹਾਜ਼, ਵੱਡੇ ਜਹਾਜ਼, ਵੱਡੇ ਜਹਾਜ਼।
ਹਾਂ, ਇੰਡੀਆ ਦੇ ਵਿੱਚ
ਇੰਡੀਆ ਤੋੜੇ ਜਾਂਦੇ ਆ ਨਾ, ਯਾਨੀ ਕਿ ਉਹ ਤੇ ਸ਼ੀਸ਼ੇ ਦਾ ਕਚਰਾ, ਲੈਡ ਦਾ ਕਚਰਾ ਆਪਣੇ ਮੁਲਕਾਂ 'ਚ ਫੈਲਣ ਨਹੀਂ ਦਿੰਦੇ। ਕੱਲ੍ਹ ਨੂੰ ਸਾਰੀ ਦੁਨੀਆ ਦੀਆਂ ਬੈਟਰੀਆਂ ਟੁੱਟਣ ਵਾਸਤੇ ਇੰਡੀਆ 'ਚ ਆ ਜਾਇਆ ਕਰਨਗੀਆਂ, ਪਾਕਿਸਤਾਨ 'ਚ ਆ ਜਾਇਆ ਕਰਨਗੀਆਂ, ਹੈਂ। ਤੇ ਇਹਦਾ ਮਤਲਬ ਹੈ ਸਾਡੇ ਵਾਸਤੇ ਤੇ ਹਾਲਾਤ ਹੋਰ ਵੀ ਖਰਾਬ ਹੋਣੇ ਆ ਨਾ। ਇਸ ਕਰਕੇ ਅੱਜ ਜੋ ਚੀਜ਼ਾਂ ਨਜ਼ਰ ਆ ਰਹੀਆਂ ਨੇ, ਮੈਂ ਤਾਂ ਕਹਾਂਗਾ ਕਿ ਇਹਦੀ ਬਜਾਏ, ਇਲੈਕਟ੍ਰਿਕ ਵਹੀਕਲ ਦੀ ਬਜਾਏ ਅਗਰ ਸਿੰਗਾਪੁਰ ਵਾਲਾ ਮਾਡਲ ਅਸੀਂ ਲੈ ਕੇ ਆਈਏ। ਸਿੰਗਾਪੁਰ ਦੇਖੋ ਕਿੰਨਾ ਅਮੀਰ ਮੁਲਕ ਹੈ, ਪਰ ਸਿੰਗਾਪੁਰ ਦੇ ਵਿੱਚ ਤੁਸੀਂ ਕੋਈ ਕਾਰ ਤੇ ਨਹੀਂ ਖਰੀਦ ਸਕਦਾ।
ਬਹੁਤ ਅਮੀਰ।
ਕਾਰ ਤੇ ਨਹੀਂ ਖਰੀਦ ਸਕਦਾ ਨਾ, ਕੋਈ ਕਾਰਾਂ ਬਹੁਤ ਮਹਿੰਗੀਆਂ ਕਰ ਦਿੱਤੀਆਂ ਗਈਆਂ ਨੇ।
ਬਹੁਤ ਮਹਿੰਗੀਆਂ ਕਰਤੀਆਂ।
ਜਦੋਂ ਦੁਨੀਆ ਦੇ ਸਭ ਤੋਂ ਅਮੀਰ ਲੋਕ ਕਾਰਾਂ ਤੋਂ ਬਿਨਾਂ ਆਪਣਾ ਸਾਰ ਸਕਦੇ ਆ, ਉੱਥੇ ਪਬਲਿਕ ਟਰਾਂਸਪੋਰਟ ਇੰਨੀ ਐਫੀਸ਼ੀਐਂਟ ਕਰ ਦਿੱਤੀ ਗਈ ਹੈ, ਤੇ ਸਾਡੇ ਮੁਲਕ ਦੇ ਲੋਕਾਂ ਨੂੰ ਕੀ ਕੋਹੜ ਚੱਲਿਆ ਹੈ? ਤੁਸੀਂ ਕਰ ਦਿਓ ਕਿ ਲੁਧਿਆਣੇ ਦੀ ਬਾੜੇਵਾਲ ਤੋਂ ਲੈ ਕੇ ਉਧਰ ਲਾਡੋਵਾਲ ਤੋਂ ਲੈ ਕੇ ਉਧਰ ਉਹ ਸਾਹਨੇਵਾਲ ਤੋਂ ਲੈ ਕੇ ਇਸ ਏਰੀਏ ਦੇ ਅੰਦਰ ਕਾਰ ਨਹੀਂ ਵੜੇਗੀ। ਇੱਥੇ ਪਬਲਿਕ ਟਰਾਂਸਪੋਰਟ 'ਤੇ ਆਓ ਜਿਹਨੇ ਆਉਣਾ। ਮੈਂ ਕਹਿੰਦਾ ਪੋਲੂਸ਼ਨ 2 ਦਿਨਾਂ 'ਚ ਖਤਮ ਹੋ ਜਾਣਾ ਇੱਥੇ।
ਟ੍ਰੈਫਿਕ ਦੀ ਸਮੱਸਿਆ ਖਤਮ।
ਟ੍ਰੈਫਿਕ ਦੀ ਸਮੱਸਿਆ ਖਤਮ ਹੋ ਜਾਣੀ ਹੈ। ਤੁਸੀਂ ਬੱਸਾਂ ਚਲਾਓ, ਤੁਸੀਂ ਇੱਥੇ ਟਰਾਮਾਂ ਚਲਾਓ, ਤੁਸੀਂ ਇੱਥੇ ਕੀ ਕਹਿੰਦੇ ਹੁੰਦੇ ਆ, ਸਭ ਜਿਹੜੀ ਹੁਣ ਚੱਲਦੀ ਆ ਦਿੱਲੀ ਦੇ ਵਿੱਚ ਮੈਟਰੋ ਚੱਲਦੀ ਆ, ਤੁਸੀਂ ਮੈਟਰੋ ਚਲਾਓ, ਤੁਸੀਂ ਕੁਛ ਵੀ ਚਲਾਓ। ਹੈਂ, ਕਹਿਣ ਦਾ ਮਤਲਬ ਜਿਹੜਾ ਕਾਰਾਂ ਦਾ ਗੰਦ ਆ ਇਹ ਕੱਢੋ। ਮੈਨੂੰ ਯਾਦ ਹੈ ਚੰਗੀ ਤਰ੍ਹਾਂ, ਮੈਂ ਅੱਜ ਤੋਂ 30 ਕੁ ਸਾਲ ਪਹਿਲਾਂ, 25 ਸਾਲ ਪਹਿਲਾਂ ਸ਼ਿਮਲਾਪੁਰੀ ਕਿਤੇ ਕਿਰਾਏ ਦੇ ਮਕਾਨ 'ਤੇ ਰਹਿੰਦਾ ਹੁੰਦਾ ਸੀ। ਮੈਂ ਜਾਣਾ ਹੁੰਦਾ ਹੁੰਦਾ ਸੀ ਘੰਟੇ ਘਰ ਤੋਂ, ਅਸੀਂ 15 ਜਾਂ 20 ਮਿੰਟਾਂ 'ਚ ਸ਼ਿਮਲਾਪੁਰੀ ਪਹੁੰਚ ਜਾਂਦੇ ਹੁੰਦੇ ਸੀ। ਅੱਜ ਤੁਸੀਂ ਰੋਲਸ ਰਾਇਸ ਗੱਡੀ ਵੀ ਲੈ ਕੇ ਆ ਜਾਓ, ਤੁਸੀਂ ਪੌਣੇ ਘੰਟੇ ਤੋਂ ਪਹਿਲਾਂ ਉੱਥੇ ਮੈਨੂੰ ਪਹੁੰਚ ਕੇ ਦਿਖਾ ਦਿਓ ਸ਼ਿਮਲਾਪੁਰੀ।
ਨਹੀਂ, ਨਹੀਂ ਪਹੁੰਚ।
ਲਾਹਨਤ ਹੈ ਇਹੋ ਜਿਹੀਆਂ ਕਾਰਾਂ ਦੇ। ਇਹਦੇ ਨਾਲ ਤੇ ਆਟੋਆਂ 'ਤੇ ਬੈਠੇ ਚੰਗੇ ਸੀ, 15-20 ਮਿੰਟਾਂ 'ਚ ਪਹੁੰਚ ਜਾਂਦੇ ਹੁੰਦੇ, ਪਹੁੰਚਦੇ ਜਾਂਦੇ ਸੀ।
<laughs> 15-20 ਮਿੰਟਾਂ 'ਚ ਪਹੁੰਚ ਤਾਂ ਜਾਂਦੇ ਸੀ।
ਤੇ ਉਹ ਕਹਿਣ ਦਾ ਮਤਲਬ ਹੈ ਕਿ ਮੈਂ ਇੱਕ ਵਾਰੀ ਜੋਧਪੁਰ ਖੜਾ ਸੀ, ਜੋਧਪੁਰ, ਕਿਉਂਕਿ ਜੋਧਪੁਰ ਤੇ ਕੋਈ ਬਹੁਤ ਐਡਵਾਂਸ ਸਿਟੀ ਨਹੀਂ ਹੈਗਾ। ਜੋਧਪੁਰ ਦੇ ਵਿੱਚ ਮੈਨੂੰ ਕਹਿੰਦਾ ਜੀ 2:15 ਤੇ ਬੱਸ ਆਏਗੀ। 2:15 ਤੇ ਬੱਸ ਉਹ ਸਟੈਂਡ ਤੇ ਖੜੀ ਸੀ। ਚੰਡੀਗੜ੍ਹ ਦੇ ਵਿੱਚ ਬੱਸਾਂ ਟਾਈਮ ਨਾਲ ਆਉਂਦੀਆਂ ਨੇ, ਬੈਂਗਲੌਰ 'ਚ ਬੱਸਾਂ ਟਾਈਮ ਤੇ ਆਉਂਦੀਆਂ ਨੇ, ਮਦਰਾਸ 'ਚ ਬੱਸਾਂ ਟਾਈਮ ਤੇ ਆਉਂਦੀਆਂ ਨੇ, ਦਿੱਲੀ 'ਚ ਬੱਸਾਂ ਟਾਈਮ ਤੇ ਆਉਂਦੀਆਂ ਨੇ। ਤੁਸੀਂ ਪਬਲਿਕ ਟਰਾਂਸਪੋਰਟ ਕਿਉਂ ਨਹੀਂ ਚਲਾਉਂਦੇ ਲੁਧਿਆਣੇ ਦੇ ਵਿੱਚ?